ਤੁਸੀਂ ਮੇਰੇ ਵੱਲੋਂ ਮੇਰੀ ਗੱਲ ਸੁਣੋ, ਜਿਹੜੀ ਆ ਜ਼ਰੂਰੀ ਮੰਗਾਂ ਸੀਗੀਆਂ ਚਾਰ ਪੰਜ, ਮੈਂ ਤੁਹਾਨੂੰ ਪਹਿਲਾਂ ਹੀ ਐਮਪੀਆਰ ਸਾਹਿਬ ਨੂੰ ਪਤਾ, ਇਹਨਾਂ ਨੂੰ ਸਾਰੀ ਨੂੰ ਪੰਜਾਬੀ ਕਰੋ ਨੰਬਰ, ਇਹਨਾਂ ਨੂੰ ਆਲਰੇਡੀ ਕਿਹਾ।
ਚੌਂਕੀਦਾਰ ਯੂਨੀਅਨ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਜੀ ਦੇ ਘਰ ਦਾ ਜਿਹੜਾ ਘਿਰਾਓ ਕੀਤਾ ਗਿਆ ਹੈ। ਵੀਰਵਾਲ ਨਗਰ ਦੀਆਂ ਤਸਵੀਰਾਂ ਮੈਂ ਤੁਹਾਨੂੰ ਦਿਖਾ ਰਿਹਾ। ਪਿੱਛੇ ਦੇਖ ਸਕਦੇ ਹੋ ਕਿ ਇਹ ਧਰਨਾ ਜਿਹੜਾ ਪ੍ਰਦਰਸ਼ਨ ਹੋ ਰਿਹਾ ਹੈ, ਇਹ ਚੌਂਕੀਦਾਰਾਂ ਵੱਲੋਂ ਕੀਤਾ ਜਾ ਰਿਹਾ।
ਜਿਹੜੀ ਆ ਇੱਕ ਆਪਾਂ ਜ਼ਰੂਰ ਉਸ ਦਿਨ ਹੋਇਆ, ਮੈਨੂੰ ਤੁਹਾਡੇ ਕੋਲ ਵੀ ਆਇਆ ਸੀਗਾ ਵਿਧਾਨ ਸਭਾ ਦੇ ਵਿੱਚ, ਮੁੱਖ ਮੰਤਰੀ ਜੀ ਵੀ ਤੁਹਾਡੇ ਨਾਲ ਹੈ, ਸਰਕਾਰ ਵੀ ਉਹਨਾਂ ਆਪਾਂ ਨੂੰ ਤੁਹਾਡੀ ਜਥੇਬੰਦੀ ਕੋਰਟ 'ਚ ਚਲੀ ਗਈ।
ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਆ ਉਹ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਔਰ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਜੀ ਦੇ ਘਰ ਦੇ ਬਾਹਰ ਜਿਹੜਾ ਇਹ ਪ੍ਰਦਰਸ਼ਨ ਚੱਲ ਰਿਹਾ ਹੈ ਔਰ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ।
ਜਦੋਂ ਆਪਾਂ ਕੋਰਟ ਚੱਲ ਜਾਂਦੇ ਨਾ, ਉਹ ਤੋਂ ਫੈਸਲਾ ਲੈਣ ਨੂੰ ਹੋਰ ਤਰ੍ਹਾਂ।
ਔਰ ਇਹ ਜਿਹੜਾ ਧਰਨਾ ਹੈ, ਇੱਕ ਰੋਸ ਮਾਰਚ ਦੇ ਜ਼ਰੀਏ ਕਰਦੇ ਹੋਏ ਵੀਰਵਾਲ ਨਗਰ ਜਿਹੜਾ ਹੈ ਇਹ ਸ਼ਿਵ ਚੌਂਕ ਦੇ ਵਿੱਚ, ਸ਼ਿਵਜੀ ਚੌਂਕ ਦੇ ਵਿੱਚ ਪਹੁੰਚਿਆ ਹੈ ਊਨਾ ਰੋਡ ਦੇ ਉੱਤੇ। ਔਰ ਜਿਹੜਾ ਇਹ ਨਾਅਰੇਬਾਜ਼ੀ ਦੇ ਤੋਂ ਬਾਅਦ
ਮੈਂ ਤੁਹਾਨੂੰ ਨਹੀਂ, ਉਹ ਹੋਣਾ ਕੀ ਹੈ, ਦੇਖੋ, ਗੱਲ ਪਤਾ, ਫੈਸਲਾ ਤਾਂ ਪੂਰੇ ਪੰਜਾਬ ਤੇ ਲਾਗੂ ਹੋਣਾ।
ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਜੀ ਇੱਥੇ ਪਹੁੰਚੇ ਹਨ।
12-13 ਹਜ਼ਾਰ ਬੰਦਾ ਕਿੰਨਾ ਟੋਟਲ?
ਦੇਖਦੇ ਹਾਂ, ਗੱਲ ਕਰਦੇ ਹਾਂ ਕਿ ਕੀ ਹੈ।
14,000 ਦੇ ਲੱਗ, 14,500, ਫਿਰ ਉਹ ਸਾਰਾ ਹੀ ਫੈਸਲਾ ਲਾਗੂ ਹੋਣਾ।
ਮੰਤਰੀ ਜੀ ਇੱਥੇ ਪਹੁੰਚੇ ਹਨ। ਤੁਸੀਂ ਦੇਖ ਸਕਦੇ ਹੋ ਕਿ ਮੰਤਰੀ ਜੀ ਇਸ ਜਗ੍ਹਾ ਤੇ ਪਹੁੰਚੇ ਹਨ।
ਪਰ ਆਪਾਂ ਉਹਨਾਂ ਨੂੰ ਵੀ ਨਾਲ ਇੱਕ ਮਿੰਟ ਬਹਿ ਕੇ ਨਾ, ਮੇਰੀ ਗੱਲ ਸਮਝੋ, ਆਹ ਜਿਹੜੀਆਂ ਤੁਰੰਤ ਆਪਣੀਆਂ ਜਿਹੜੀਆਂ ਕਹਿੰਦੇ ਜਿਹੜੀਆਂ ਜ਼ਰੂਰ, ਅਸੀਂ ਤਾਂ ਆਪ ਬੜੇ ਹੈਰਾਨ ਸੀਗੇ ਵੀ ਇਹ ਕਿੱਦਾਂ ਦੀ ਸੋਚ ਹੈ ਵੀ ਤੁਸੀਂ 1250 1300 ਰੁਪਇਆ ਜੋ ਵੀ ਤੁਸੀਂ ਦਿੰਦੇ ਹੋ ਸਰਕਾਰਾਂ, ਤੇ ਉਹਦਾ ਤੁਸੀਂ ਨੀਲਾ ਕਾਰਡ ਨਹੀਂ ਬਣਦਾ।
ਮਾੜਾ ਜਿਹਾ।
ਆਹ ਤਾਂ ਬੜੀ ਮਾੜੀ ਗੱਲ ਸੀ। ਮੈਂ ਆਪ ਕਿਹਾ ਸੀ ਤੁਹਾਨੂੰ, ਮੈਂ ਤਾਂ ਦੇਖੋ ਜਿਹੜੀ ਗੱਲ ਮੈਂ ਕਰ ਸਕਦਾ, ਮੈਂ ਕਿਹਾ ਤੁਰੰਤ ਮੈਂ ਉਹਨਾਂ ਨੂੰ ਆਪਣੇ ਡਿਪਾਰਟਮੈਂਟ, ਮੈਂ ਕਿਹਾ ਯਾਰ ਚੰਗੇ ਤੁਹਾਡੇ ਫੈਸਲੇ ਆਏ ਤੱਕ, ਸਾਨੂੰ ਤਾਂ ਇਹ ਗੱਲ ਪਤਾ ਮੇਰੇ ਜਦੋਂ ਤੁਸੀਂ ਨੌਲੇਜ ਲਿਆਂਦੀ, ਮੈਂ ਤੁਰੰਤ ਕਰੋ, ਇਹ ਤਾਂ ਕਿਹੜੀ ਗੱਲ ਹੈ। ਸੋ ਜਿਹੜੀਆਂ ਹੈਗੀਆਂ ਤੁਰੰਤ ਕਰਦੇ ਆ, ਜੋ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਜੀ ਕੋਲ
ਬਾਕੀ ਅਸੀਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦੇ ਹਾਂ।
ਮੈਂ ਤੁਹਾਨੂੰ ਮੈਕਸਿਮਮ ਕਰਾ ਕੇ, ਮੇਰੀ ਗੱਲ ਸੁਣੋ।
ਨਹੀਂ, ਨਹੀਂ, ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦੇ ਹਾਂ ਵੀ ਜਿਹੜਾ ਤੁਹਾਡਾ ਚੋਣ ਵਾਅਦਾ ਉਹ ਤਾਂ ਸਾਡਾ ਪੂਰਾ ਕਰੋ।
ਹਾਂ, ਦੇਖੋ, ਚੋਣ ਵਾਅਦਾ ਪਾਰਟੀ ਨੇ ਕੀਤਾ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ।
ਹਾਂਜੀ
ਉਹਨਾਂ ਨੇ ਜੋ ਕਿਹਾ ਹੋ, ਮੈਂ ਉਹਨਾਂ ਨਾਲ ਬਹਿ ਕੇ, ਇੱਕ ਮਿੰਟ ਠਹਿਰ ਜਾਓ, ਮੈਂ ਤੁਹਾਨੂੰ ਬਹਿ ਕੇ ਇੱਕ ਵਾਰੀ ਫੇਰ ਦੁਬਾਰਾ ਸੀਐਮ ਸਾਹਿਬ ਨਾਲ ਬਹਿ ਕੇ ਗੱਲ ਕਰਾਂ, ਉਹਨਾਂ ਕੋਲ ਟਾਈਮ ਲਵਾਂਗਾ, ਫਿਰ ਤੁਹਾਨੂੰ ਟਾਈਮ ਲੈ ਕੇ।
ਹਾਂਜੀ। ਪਤਾ ਕੀ ਆ, ਚੋਣ ਜਾਬਤੇ ਤੋਂ ਅਸੀਂ ਕਹਿੰਦੇ ਵੀ ਜੇ
ਨਹੀਂ ਮੇਰੀ ਆਹ ਤਾਂ ਜਿਹੜੀਆਂ ਜਿਹੜੀਆਂ ਤੁਰੰਤ ਸੀਗੀਆਂ ਆ, ਮੇਰਾ ਆ ਫੋਨ
ਹਾਂ
ਇਹ ਤਾਂ ਨੋਟੀਫਿਕੇਸ਼ਨ ਹੋ ਜਾਏ,
ਲਾਓ ਕਾਕਾ ਐਸਸੀਆਰ ਸਾਹਿਬ ਨੂੰ, ਆ ਹੁਣੇ
ਇਹ
ਅਜੇ ਚਾਰ ਤਾਂ ਮਨਜ਼ੂਰ ਹੋਈਆਂ।
ਲਾਓ। ਇਹ ਤਾਂ ਜਿਹੜੀ ਹੈਗੀ ਆ, ਉਹ ਤਾਂ ਹੁਣੇ ਲਾਓ, ਤੇ ਜਿਹੜੀਆਂ ਹੈਗੀਆਂ ਉਹ ਮੈਨੂੰ ਜਿੱਥੇ ਇਹ ਚੋਣ ਜਾਬਤੇ ਚ ਪਰਵਾਹ ਨਾ ਕਰਿਓ, ਸਵਾਲ ਆ ਲਾਗੂ ਹੋਣ ਦਾ।
ਹਾਂਜੀ।
ਹਾਂਜੀ ਹਾਂਜੀ।
ਤੇ ਮੇਰੀ ਗੱਲ ਸੁਣੋ, ਆਪਾਂ ਇਸ ਢੰਗ ਨਾਲ ਕਰਾਂਗੇ। ਹੋਰ ਦੱਸੋ ਬਸ, ਤੁਸੀਂ ਮੇਰੇ ਭੈਣ ਭਰਾ ਬੈਠੇ ਸਾਰੇ, ਅਸੀਂ ਤੁਹਾਡੇ ਸਿਰ ਦੇ ਉੱਤੇ ਤਾਂ ਤੁਸੀਂ ਕੀਤਾ, ਤੁਸੀਂ ਤਾਂ ਐਡਾ ਵੱਡਾ ਰਾਜ ਲੈ ਕੇ ਆਣਾ, ਕੋਈ ਨਿਸ਼ਚਿੰਤ ਰਹੋ।
ਪਤਾ ਕੀ ਆ, ਅਸੀਂ ਦੇਖੋ, ਨਾ ਅਸੀਂ ਤੁਹਾਨੂੰ ਇੱਕ ਅਸੀਂ ਵਾਅਦਾ ਕਰਦੇ ਹਾਂ, ਅੱਜ ਇੱਥੋਂ ਵਾਅਦਾ ਕਰਦੇ ਹਾਂ ਅਸੀਂ ਸੰਗਤ 'ਚ ਬਈ ਤੁਸੀਂ ਗਰੀਬਾਂ ਦੀ ਸੁਣੋਗੇ, ਗਰੀਬ ਤੁਹਾਡੀ ਫੇਰ ਦੁਬਾਰਾ ਸੁਣਨਗੇ।
ਇਹ ਹਾਂ ਹਾਂ, ਉਹ ਯਾਰ ਮੈਂ ਆਪ ਗਰੀਬ ਦਾ ਬੱਚਾ ਹੈ, ਮੇਰੀ ਗੱਲ ਸਮਝੋ। ਮੈਂ ਆਪ ਤੁਹਾਨੂੰ ਕਹਿੰਦਾ ਹੁੰਦਾ, ਮੈਂ ਢਾਬੇ ਵਾਲੇ ਦਾ ਨਿਆਣਾ, ਮੈਂ ਜ਼ਿੰਦਗੀ ਅਸੀਂ ਸਾਰੇ ਹਾਰਡਸ਼ਿਪ ਦੇਖੀ, ਲਾਈਫ ਦਾ ਕਿਹੜਾ ਦਿਨ ਨਹੀਂ ਦੇਖਿਆ। ਹੈਲੋ, हाँ सिन्हा साहब, हाँ, इस वक्त मैं अपने घर के बाहर ही खड़ा हूँ रोड के ऊपर, और सारी जो चौकीदार यूनियन है, मेरे भाई बहन माताएं जो हैं सारी इस वक्त खड़ी हैं, बैठी हैं, बेचारे काफ़ी टाइम से बैठे। मैं कहीं आज बहुत सारे प्रोग्राम थे, वहाँ बिजी था। आपको भी पता इलेक्शन का टाइम है तो कई ਪਾਸੇ ਜਾਣਾ ਪੈਂਦਾ ਹੈ। ਤੇ ਹੁਣ ਗੱਲ ਇਹ ਹੈ ਵੀ ਜਿਹੜਾ ਅਸੀਂ ਫੈਸਲਾ ਲਿਆ ਸੀ ਤੁਰੰਤ, ਜਿਹੜੇ ਚਾਰ ਪੰਜ ਫੈਸਲੇ ਸੀਗੇ, ਉਹਨਾਂ ਨੂੰ ਤਾਂ ਅੱਜ ਹੀ ਲਾਗੂ ਕਰੋ। ਪਹਿਲੀ ਗੱਲ ਤਾਂ ਇਹ ਹੈ, ਮੇਰੇ ਤੋਂ ਬਿਨਾਂ ਪੁੱਛੇ, ਸਾਰੇ ਬਿਨਾਂ ਪੁੱਛਿਆ ਮੇਰੇ ਤੋਂ, ਉਹਨਾਂ ਨੂੰ ਲਾਗੂ ਕਰੋ।
ਹਾਂ, ਉਹਨਾਂ ਨਹੀਂ, ਉਹਨਾਂ ਨੂੰ ਨੋਟੀਫਿਕੇਸ਼ਨ ਕਰੋ ਉਹਨਾਂ ਦੀ, ਕੋਈ ਗੱਲ ਨੀ, ਛੱਡ ਦਿਓ ਗੱਲ।
ਨਹੀਂ, ਹਜੇ ਹੋਈ ਨਹੀਂ ਨੋਟੀਫਿਕੇਸ਼ਨ।
ਮੈਂ ਤੁਹਾਨੂੰ ਕਹਿ ਰਿਹਾ, ਜਿਹੜੀਆਂ ਆਪਾਂ ਉਸ ਦਿਨ ਇਹਨਾਂ ਦੀ ਡਿਮਾਂਡ ਤੁਸੀਂ ਸਿੰਘ ਸਾਹਿਬ ਸੀਗੇ ਨਾਲ
ਹਾਂ, ਨਾ ਨਾ ਨਾ।
ਜੀ
ਇਹਨਾਂ ਦੀਆਂ ਜਿਹੜੀ ਆਪਾਂ ਉਸ ਦਿਨ ਕਹੀਆਂ ਸੀ, ਉਹਨੂੰ ਤਾਂ ਲਾਗੂ ਕਰੋ ਜੀ। ਹੁਣੇ ਆਪਣੇ ਬੰਦਿਆਂ ਸੁਪਰਡੈਂਟਾਂ ਨੂੰ ਬੁਲਾਓ, ਉਹਨਾਂ ਕੋਲ ਲਾਗੂ ਕਰੋ, ਬਸ ਪਹਿਲੀ ਗੱਲ ਹੈ। ਤੇ ਜਿਹੜੀ ਹੈਗੀ ਹੈ ਐਫਡੀ ਦਾ ਮੰਗ ਹੈ, ਜੋ ਉਹ ਹੈਗੀ ਹੈ, ਉਹ ਜਿਹੜੀ ਆਪਾਂ ਬਹਿ ਕੇ ਕਰਾਂਗੇ, ਉਹ ਸਾਡੇ ਲੈਵਲ ਦੀ ਨਹੀਂ ਹੈ, ਉਹ ਬਹਿ ਕੇ ਗੱਲ ਕਰਾਂਗੇ।
ਉਹ ਬਹਿ ਕੇ ਹੋ ਜੂਗਾ।
ਆਹ ਜਿਹੜੀਆਂ ਸੀਗੀਆਂ 4-5 ਕੰਡੀਸ਼ਨਾਂ ਤੁਹਾਨੂੰ ਨਾਲ ਮਿਲ ਕੇ ਤੁਹਾਡੀ ਬੈਠੇ ਐਫਸੀਆਰ ਸਾਹਿਬ ਨਾਲ ਦੁਬਾਰਾ
ਹਾਂਜੀ ਹਾਂਜੀ, ਬੈਠੇ
ਹਾਂਜੀ ਹਾਂਜੀ
ਬਹਿ ਕੇ ਆਏ।
18 ਤਰੀਕ ਨੂੰ।
ਉਹ ਕੋਰਟ ਦੇ ਵਿੱਚ ਇਹ ਜਥੇਬੰਦੀ ਨਹੀਂ ਗਈ, ਉਧਰ ਸੰਗਰੂਰ ਵੱਲ ਦੀ ਚੱਲ ਗਈ ਕਿਤੇ, ਉਹ ਸੰਗਰੂਰ ਵਾਲੇ ਚੱਲ ਗਏ, ਕਹਿੰਦੇ ਹੁਣ ਗੱਲ
ਹਾਂ, ਉਹ ਸੰਗਰੂਰ ਵਾਲੇ ਚਲੇ ਗਏ,
ਬੰਦੇ ਵੀ ਥੋੜੇ ਹੀ ਆ।
ਮੈਂ ਇਹਨਾਂ ਨੂੰ ਕਿਹਾ ਉਹ ਥੋੜੇ ਬੰਦੇ ਆ, ਇਹ ਤਾਂ ਬੰਦੇ ਆਪਣੇ ਕੋਲ ਇਸ ਵੇਲੇ ਜ਼ਿਆਦਾ ਨਾ ਕਰਦੇ ਕਰਦੇ 200-250 ਬੰਦਾ ਬੈਠਾ ਘਰ ਦੇ ਬਾਹਰ।
ਉਹ ਤਾਂ ਬੰਦੇ ਥੋੜੇ ਹੀ ਨੇ ਜੀ,
ਤੇ ਘਾਟੇ ਸੱਦੇ ਹੀ ਅੱਜ, ਅੱਜ ਘਾਟੇ ਹੀ ਸੱਦੇ ਆ।
ਤੇ ਸੰਗਤ ਦਾ ਮੈਂ ਪਹਿਲਾਂ ਪਤਾ ਕੀ ਆ, ਇਹ ਦੇਖੋ ਅਸੀਂ ਉਦਾਂ ਨਹੀਂ, ਇਹ ਉਦਾਂ ਸਾਡੇ ਭੈਣ ਭਰਾ, ਇਹਨਾਂ ਨੇ ਡਟ ਕੇ ਸਾਡੇ ਇਹਨਾਂ ਸਾਰੇ ਮਾਤੜ ਸਾਥੀਆਂ ਨੇ, ਅਸੀਂ ਇਹਨਾਂ ਦੇ ਵਿੱਚੋਂ ਹੀ ਆ, ਇਹਨਾਂ ਨੇ ਮਦਦ ਕੀਤੀ ਸਾਡੀ ਯਾਰ, ਏਦਾਂ ਨਹੀਂ ਆਪਾਂ ਕਰਨਾ।
ਘੱਟ
ਗਾਂਹ ਵੀ ਕਰਾਂਗੇ ਜੀ।
ਹਾਂ, ਇਸ ਕਰਕੇ ਜਿਹੜੀਆਂ ਤੁਰੰਤ ਜਿਹੜੀਆਂ ਉਸ ਤੋਂ ਤੁਹਾਡੇ ਨਾਲ ਬਹਿ ਕੇ ਟਾਕ ਹੋਈ ਹੈ,
ਬੰਦੇ ਘਾਟੇ ਬੁਲਾਏ ਬੰਦੇ।
ਹਾਂਜੀ
ਉਹ ਤਾਂ ਨੋਟੀਫਿਕੇਸ਼ਨ ਆਪਣੇ ਸੁਪਰਡੈਂਟਾਂ ਨੂੰ ਕਰੋ, ਪਰ ਟਾਈਪ ਕਰੋ ਬੁਲਾ ਕੇ, ਬਸ ਮੈਨੂੰ ਹੋਰ ਕੋਈ ਗੱਲ ਚਾਹੀਦੀ ਹੈ। ਨੰਬਰ 1, ਜਿਹੜਾ ਇੱਕ ਐਫਡੀ ਦਾ ਮਸਲਾ ਛੱਡ ਕੇ, ਕਿਉਂ ਉਹ ਸਾਡੇ ਲੈਵਲ ਦਾ ਨਹੀਂ ਹੈ, ਮੇਰੇ ਲੈਵਲ ਦਾ, ਉਹ ਆਪਾਂ ਸੀਐਮ ਸਾਹਿਬ ਨਾਲ ਬਾਅਦ ਚੋਂ ਵੀ ਕਰ ਲੈਂਦੇ, ਕੋਈ ਗੱਲ ਨਹੀਂ।
ਉਹ ਬਾਅਦ ਚ
ਉਹ ਆਹ ਤੁਸੀਂ ਕਰੋ, ਲਾਗੂ ਕਰੋ, ਤੁਰੰਤ ਕਰੋ ਜਿਹੜੀਆਂ ਤੁਸੀਂ ਮੰਨੀਆਂ ਸੀਗੀਆਂ।
ਇੱਕ ਜਿਹੜਾ ਅਸੀਂ ਜਨਮ ਤੇ ਮੌਤ ਵਾਲੇ ਜੀ ਦੁਬਾਰਾ ਡਾਇਰੈਕਟਰ ਨੂੰ ਦੇ ਕੇ ਆਏ ਆ,
ਉਹ ਟਰੈਕਟਰ ਨੇ ਬੁਲਾਇਆ ਸੀ ਜੀ ਸਾਨੂੰ,
ਜਿਹੜਾ ਡਾਇਰੈਕਟਰ ਨੇ ਸਾਨੂੰ ਬੁਲਾਇਆ ਸੀਗਾ, ਉਹਦਾ ਅਸੀਂ ਜਵਾਬ ਬਣਾ ਕੇ ਦੇ ਕੇ ਆਏ ਆ।
ਉਹਨਾਂ ਜਵਾਬ
ਅਸੀਂ ਗਏ ਸੀ ਜੀ ਆਪਣੇ ਆ 26
18 ਤਰੀਕ।
18 ਤਰੀਕ।
ਹਾਂਜੀ, ਹਾਂ, ਮੈਂ ਕਿਹਾ ਜਿਹੜੀਆਂ ਤੁਹਾਡੇ ਨਾਲ ਬਹਿ ਕੇ ਟਾਕ ਹੋਈ ਸਾਡੀ, ਉਸ ਦਿਨ ਗੱਲ ਹੋਈ ਸੀ, ਉਹ ਤਾਂ ਆਪਾਂ ਤੁਰੰਤ ਕਰੋ।
ਜਿਹੜਾ ਵਰਦੀਆਂ ਵਾਲਾ ਜੀ ਇੱਕ ਤਾਂ
ਜਿਹੜਾ ਜੋ ਵੀ ਹੈਗੀਆਂ, ਜੋ ਹੈਗਾ, ਜੋ ਵੀ ਵਰਦੀਆਂ ਦਾ ਜੋ ਵੀ ਹੋਇਆ, ਉਹ ਤਾਂ ਤੁਰੰਤ ਕਰ ਦਿਓ, ਕੁਛ ਨਹੀਂ ਹੁੰਦਾ।
ਚਾਰ ਮੰਗਾਂ।
ਉਹ ਅੰਦਾਜ਼ਾ ਲਾ ਲਓ ਕੀ ਹੈਗਾ, ਉਹ ਐਫਡੀ ਕੋ ਤੁਸੀਂ ਲੈ ਲਓ ਪਰਮਿਸ਼ਨ ਇੰਨੇ ਕੁ ਦੀ, ਜੋ ਇਹਨਾਂ ਨਾਲ ਆਪਾਂ ਬਹਿ ਕੇ ਤੁਸੀਂ ਉਸ ਦਿਨ ਮੁਕਾਇਆ ਸੀਗਾ, ਉਹ ਤਾਂ ਕਰੋ ਤੁਰੰਤ ਨੋਟੀਫਿਕੇਸ਼ਨ। ਪਹਿਲੀ ਗੱਲ ਤਾਂ ਇਹ, ਉਹਨੂੰ ਆਪਾਂ ਡਿਲੇ ਨਹੀਂ ਕਰਾਉਣਾ। ਉਹਦੇ ਲਈ ਜੋ ਤੁਸੀਂ ਆਪਣੇ ਲੈਵਲ ਤੇ ਕਰ ਸਕਦੇ ਆ, ਚਾਹੇ ਉਹਨੂੰ PLSR 'ਚ ਕਰ ਦਿਓ, ਕਿਤੋਂ ਕਰ ਦਿਓ, ਕਰ ਦਿਓ, ਕੁਛ ਨਹੀਂ ਹੁੰਦਾ। ਹਾਂ, ਤੁਸੀਂ ਸਲਾਹ ਕਰ ਲਓ ਹੁਣ ਇਹਨੂੰ BK Singh ਨੂੰ ਫੋਨ ਕਰਕੇ ਉਹਨਾਂ ਨਾਲ ਕਰ ਲਓ, ਜੋ ਗੱਲ ਹੈਗੀ ਉਹਨਾਂ ਨੂੰ ਕਹੋ ਜੀ ਆਹ ਗੱਲ ਹੈ, ਇਹਨਾਂ ਨੂੰ ਆਪਾਂ ਤੁਰੰਤ ਕਰ ਸਕਦੇ ਹਾਂ, ਜਿਹੜੀ ਉਹ ਬਾਕੀ ਮਾਮਲਾ ਆਪਾਂ ਬਾਅਦ ਚੋਂ ਕਰਦੇ ਹਾਂ, ਉਹਨਾਂ ਨੂੰ ਦੇਖੀਏ ਆਹ ਕਰ ਲਿਓ, ਜੋ ਹੈਗੀ ਜੀ, ਜਿਹੜੀ ਹੈਗੀ ਆਪਾਂ ਕਰਾਂਗੇ।
ਸਾਥੀਓ, ਜਿਹੜੀ ਗੱਲਬਾਤ ਆ ਉਹ ਗੱਲਬਾਤ ਤੁਹਾਨੂੰ ਦੱਸੀ ਆ, ਅਤੇ ਅਸੀਂ ਵੀ ਮੰਤਰੀ ਜੀ ਨੂੰ ਵਿਸ਼ਵਾਸ ਦਿਵਾਉਂਦੇ ਆ ਵੀ ਜਿਵੇਂ ਅਸੀਂ ਪਹਿਲਾਂ ਤੁਹਾਡਾ ਸਾਥ ਦਿੱਤਾ, ਉਕਣੇ ਅਸੀਂ ਤੁਹਾਡਾ ਵੱਧ ਤੋਂ ਵੱਧ ਸਾਥ ਦੇਵਾਂਗੇ, ਕਿਉਂਕਿ ਲੋਕ ਸਭਾ ਦੀਆਂ ਚੋਣਾਂ ਆ ਰਹੀਆਂ ਨੇ ਤੇ ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਸਾਡਾ ਜਿਹੜਾ ਐਫਡੀ ਵਾਲਾ ਵੀ ਆ ਤੁਸੀਂ 2500 ਵਾਲਾ, ਉਹ 2500 ਵਾਲਾ ਵੀ ਸਾਡਾ ਜ਼ਰੂਰ ਕਰੋ।
ਸੋ ਤੁਸੀਂ ਸੁਣਿਆ ਕਿ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਔਰ ਚੌਂਕੀਦਾਰ ਯੂਨੀਅਨ ਦੇ ਵਿੱਚ ਜਿਹੜੀ ਗੱਲਬਾਤ ਹੋਈ ਹੈ, ਇਹ ਤੁਹਾਨੂੰ ਸਿੱਧੀ ਜਿਹੜੀ ਹੈ ਉਹਨਾਂ ਨੇ ਸੈਕਟਰੀ ਸਾਹਿਬ ਨਾਲ ਗੱਲਬਾਤ ਕੀਤੀ ਹੈ, ਚੌਂਕੀਦਾਰ ਯੂਨੀਅਨ ਦੇ ਆਗੂਆਂ ਨਾਲ ਗੱਲਬਾਤ ਕੀਤੀ ਹੈ ਔਰ ਤੁਹਾਨੂੰ ਇਹ ਜਿਹੜੀ ਇਹ ਰਿਕਾਰਡਿੰਗ ਵੀ ਔਰ ਗੱਲਬਾਤ ਕਰਦਿਆਂ ਦੀ ਫੋਨ ਦੇ ਉੱਤੇ ਉਹ ਵੀ ਤੁਹਾਨੂੰ ਦਿਖਾ ਰਹੇ ਹਾਂ।
ਹਾਂਜੀ।
ਗੱਲਬਾਤ ਕਰਦੇ ਹਾਂ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਔਰ ਇਸ ਜਥੇਬੰਦੀ ਦੇ ਆਗੂਆਂ ਦੇ ਨਾਲ। ਇਹ ਚੌਂਕੀਦਾਰ ਯੂਨੀਅਨ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਜੀ ਇੱਥੇ ਪਹੁੰਚੇ ਹਨ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਇਹ ਜਿਹੜਾ ਧਰਨਾ ਪ੍ਰਦਰਸ਼ਨ ਹੋਇਆ ਹੈ, ਕੀ ਮਤਲਬ ਹੁਣ ਆਸ਼ਵਾਸਨ ਦਿੱਤਾ ਗਿਆ ਹੈ?
ਦੇਖੋ, ਜਿਹੜਾ ਧਰਨਾ ਪ੍ਰਦਰਸ਼ਨ ਹੋਇਆ, ਇਹ ਮੇਰੇ ਚੌਂਕੀਦਾਰ ਵੀਰ ਜਿਹੜੇ ਹੈਗੇ ਆ, ਇਹ ਪਹਿਲਾਂ ਵੀ ਆਲਰੇਡੀ ਸਾਡੇ ਕੋਲ ਆਏ ਆ ਔਰ ਇਹਨਾਂ ਦੀ ਕੁਝ ਬਹੁਤ ਜੈਨੂਇਨ ਡਿਮਾਂਡ ਸੀ ਬੜੇ ਲੰਬੇ ਤੋਂ, ਜਿਹੜੀਆਂ ਮੇਰੇ ਲੈਵਲ ਤੇ ਹੀ ਉਹਨਾਂ ਦਾ ਹੱਲ ਸੀ। ਉਹ ਤਾਂ ਮੈਂ ਇਹਨਾਂ ਨੂੰ ਕਹਿ ਦਿੱਤਾ, ਆਸ਼ਵਾਸਨ ਦੇ ਦਿੱਤਾ। ਕੁਛ ਹੁੰਦੀਆਂ ਫਾਈਨੈਂਸ ਡਿਪਾਰਟਮੈਂਟ ਕੋਲ ਚਾਹੀਦੀਆਂ, ਜਿੱਦਾਂ ਕੋਈ ਭੱਤਾ ਵਧਾਉਣਾ, ਬੜਾ ਭੱਤਾ ਆ, ਜੋ ਵੀ ਹੈ, ਉਹ ਫਿਰ ਫਾਈਨੈਂਸ ਡਿਪਾਰਟਮੈਂਟ ਕੋਲ ਚੱਲ ਜਾਂਦਾ, ਉਹਨਾਂ ਦੇ ਫੈਸਲੇ ਹੁੰਦੇ ਆ। ਤੇ ਉਹਦੇ ਵਿੱਚ ਜਿਹੜਾ ਹੈਗਾ ਮੈਂ ਇਹਨਾਂ ਦੀ ਜਿਹੜੀ ਗੱਲ ਆ ਆਪਾਂ ਅੱਗੇ ਪਹੁੰਚਾਈ ਹੈ, ਉਹ ਤੇ ਕੋਈ ਫੈਸਲਾ ਲਊਗੇ, ਕਿਉਂਕਿ ਜਦੋਂ ਸਰਕਾਰ ਦੇ ਫੈਸਲੇ ਹੁੰਦੇ ਬੜੇ ਲੈਵਲ ਤੋਂ, ਜ਼ਰੂਰ ਜੋ ਹੋਊਗਾ, ਜੋ ਬੈਸਟ ਹੋਊਗਾ, ਕਰਾਵਾਂਗੇ ਇਹਨਾਂ ਨੂੰ।
ਪਹਿਲਾਂ ਵੀ ਮੀਟਿੰਗਾਂ ਹੋਈਆਂ ਪਰ ਕੋਈ
ਪਰ ਦੇਖੋ, ਜਿਹੜੀਆਂ ਜਿਹੜੀਆਂ ਜ਼ਰੂਰੀ ਡਿਮਾਂਡ ਸੀਗੀਆਂ, ਇਹਨਾਂ ਦੀ ਮੰਨ ਲਈਆਂ। ਇਹਨਾਂ ਨੂੰ ਵੀ ਪਤਾ ਆ, ਇਹਨਾਂ ਨੂੰ ਨਾ ਇਹਨਾਂ ਚੀਜ਼ਾਂ ਦਾ ਇਹਨਾਂ ਨੂੰ ਵੀ ਆਈਡੀਆ ਹੈਗਾ ਵੀ ਜਿਹੜੀਆਂ ਮੇਰੇ ਲੈਵਲ ਦੇ ਉੱਤੇ ਹੈਗੀਆਂ। ਮੈਂ ਤਾਂ ਇਹਨਾਂ ਨੂੰ ਦੇਖੋ, ਅੱਜ ਤੱਕ ਜਿੰਨੀ ਵਾਰੀ ਕੋਈ ਆਇਆ, ਮੈਂ ਚਾਹੇ ਜਿਹੜੀਆਂ ਵੀ ਜਥੇਬੰਦੀਆਂ, ਮੈਂ ਤਾਂ ਹਮੇਸ਼ਾ ਹਰੇਕ ਨੂੰ ਮਿਲਿਆ। ਮੇਰਾ ਤਾਂ ਪਹਿਲਾ ਕੰਮ ਤਾਂ ਇੱਕ ਧਰਮ ਬਣਦਾ, ਇੱਕ ਇਥੋਂ ਐਮਐਲਏ ਹੋਣ ਦੇ ਨਾਤੇ ਜਾਂ ਸਰਕਾਰ ਦਾ ਜਿਹੜਾ ਮੈਨੂੰ ਮੰਤਰਾਲਿਆ ਮੇਰੇ ਕੋਲ ਹੈ, ਵੀ ਮੈਂ ਕਿ ਅਗਲੇ ਦੀ ਗੱਲ ਸੁਣਾ ਤੇ ਜੋ ਉਹਦਾ ਬੈਸਟ ਹੱਲ ਮੇਰੇ ਕੋਲ ਹੈਗਾ ਆਪਣੇ ਟੇਬਲ ਤੇ ਕੱਢ ਦਵਾਂ। ਜੇ ਮੇਰੇ ਤੋਂ ਉਤਲੇ ਪੱਧਰ ਦਾ ਹੈ ਤਾਂ ਫਿਰ ਉਹ ਡਿਪਾਰਟਮੈਂਟ ਕੋਲ ਜਾਂ ਕੈਬਨਿਟ ਕੋਲ ਚਲਾ ਜਾਂਦਾ। ਤੋ ਉਹ ਜਿਹੜਾ ਹੈਗਾ ਉਹ ਵੀ ਮੈਂ ਇਹਨਾਂ ਦੇ ਪ੍ਰਯਾਸ ਕਰਦੇ ਹਾਂ। ਸਰਕਾਰ ਨੇ ਬਹੁਤ ਸਾਰੀਆਂ ਚੀਜ਼ਾਂ ਦੇਖਣੀਆਂ ਹੁੰਦੀਆਂ, ਸਰਕਾਰ ਨੇ ਆਪਣਾ ਦੇਖਣਾ ਵੀ 14,000 ਬੰਦਿਆਂ ਨੂੰ ਜਦੋਂ ਆਪਾਂ ਕੋਈ ਗੱਲ ਕਰਨੀ ਹੈ ਤਾਂ ਉਸ ਹਿਸਾਬ ਨਾਲ ਸੋਚ ਕੇ ਕਰਨੀ ਹੈ, ਕੋਈ ਇੱਦਾਂ ਦੀ ਗੱਲ ਨਹੀਂ। ਲੇਕਿਨ ਅਸੀਂ ਇਹਨਾਂ ਨਾਲ ਹੈ, ਇਹਨਾਂ ਦੇ ਹਿੱਤ 'ਚ ਖੜੇ ਹਾਂ।
ਹਾਂਜੀ, ਮੰਤਰੀ ਜੀ ਨਾਲ ਗੱਲਬਾਤ ਹੋਈ ਆ। ਹੁਣ ਅਸੀਂ ਜਿਹੜੇ ਆਗੂ ਨੇ ਚੌਂਕੀਦਾਰ ਯੂਨੀਅਨ ਦੇ, ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ। ਹਾਂਜੀ ਸਰ, ਇਹ
ਮੈਂ ਸੂਬਾ ਪ੍ਰਧਾਨ ਲਾਲ ਝੰਡਾ ਪੇਂਡੂ ਚੌਕੀਦਾਰ ਯੂਨੀਅਨ ਪਰਮਜੀਤ ਸਿੰਘ ਨੀਲੋਂ। ਅੱਜ ਮੈਂ ਸਾਰਿਆਂ ਤੋਂ ਪਹਿਲਾਂ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ। ਸਾਡੇ ਭਰਾ ਇਹ ਹਰ ਟਾਈਮ ਜਦ ਅਸੀਂ ਇੱਥੇ ਆਉਂਦੇ ਆ, ਇਹ ਸਾਡਾ ਜਿਹੜੇ ਆ ਹੌਸਲਾ ਅਫਜ਼ਾਈ ਕਰਦੇ ਆ, ਸਾਡੀ ਖਬਰ ਨੂੰ ਪਹਿਲ ਦੇ ਆਧਾਰ ਤੇ ਜਿਹੜਾ ਨਸ਼ਰ ਕਰਦੇ ਆ। ਮੈਂ ਇਹਨਾਂ ਦਾ ਪਹਿਲਾਂ ਤਾਂ ਚੈਨਲ ਦਾ ਧੰਨਵਾਦ ਕਰਦਾ ਵੀ ਜਿਹੜੇ ਇਹ ਸਾਥੀ ਆ ਸਾਡੀ ਆਵਾਜ਼ ਨੂੰ ਲੈ ਕੇ ਜਾਂਦੇ ਆ। ਅੱਜ ਸਾਥੀਓ, ਅਸੀਂ ਆਪਣੀਆਂ ਮੰਗਾਂ ਸੰਬੰਧੀ ਜਿਹੜੀਆਂ ਮੰਨੀਆਂ ਗਈਆਂ ਮੰਗਾਂ ਸੀ, ਉਹਨਾਂ ਦੇ ਸੰਬੰਧ 'ਚ ਅਸੀਂ ਇੱਥੇ ਅੱਜ ਰੋਸ ਮੁਜ਼ਾਹਰਾ ਕੀਤਾ। ਉਹਦੇ ਵਿੱਚ ਅੱਜ ਮਾਲ ਮੰਤਰੀ ਪੰਜਾਬ ਬ੍ਰਹਮ ਸ਼ੰਕਰ ਜਿੰਪਾ ਜੀ ਪਹੁੰਚੇ ਹਨ। ਅਸੀਂ ਉਹਨਾਂ ਨੂੰ ਪਹਿਲਾਂ ਵੀ ਬਹੁਤ ਮੀਟਿੰਗਾਂ ਕਰ ਚੁੱਕੇ ਹਾਂ, ਪਰ ਮੰਗਾਂ ਮੰਨ ਲੈਂਦੇ ਨੇ ਪਰ ਲਾਗੂ ਨਹੀਂ ਕੀਤੀਆਂ ਸੀ। ਅੱਜ ਮੰਤਰੀ ਨੂੰ ਅਸੀਂ ਕਿਹਾ ਵੀ ਅੱਜ ਸੰਗਤ ਦੇ ਵਿੱਚ ਆਓ, ਤੇ ਉਹਨਾਂ ਨੇ ਅੱਜ ਸਾਨੂੰ ਵਿਸ਼ਵਾਸ ਦਿਵਾਇਆ ਵੀ ਜਿਹੜੀਆਂ ਤੁਹਾਡੀਆਂ ਚਾਰ ਮੰਗਾਂ ਮੰਨੀਆਂ ਗਈਆਂ ਨੇ ਵੀ ਉਹਨਾਂ ਦਾ ਤੁਰੰਤ ਆ ਜਿਹੜਾ ਨੋਟੀਫਿਕੇਸ਼ਨ ਕੀਤਾ ਜਾਊਗਾ, ਅਤੇ ਜੇਕਰ ਨੋਟੀਫਿਕੇਸ਼ਨ ਨਾ ਕੀਤਾ ਗਿਆ ਤਾਂ ਆਉਣ ਵਾਲੀਆਂ ਲੋਕ ਸਭਾ ਜਿਹੜੀਆਂ ਚੋਣਾਂ ਨੇ ਉਹਨਾਂ 'ਚ ਅਸੀਂ ਜਿਹੜਾ ਆਪਣੇ ਯੂਨੀਅਨ ਕੰਨੀਓਂ ਇਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਆਪਣੀ ਯੂਨੀਅਨ ਕੰਨੀਓਂ ਅਸੀਂ ਆਪਣਾ ਪ੍ਰੋਗਰਾਮ ਲੀਕ ਕੇ ਲੋਕ ਸਭਾ ਦੀਆਂ ਚੋਣਾਂ 'ਚ ਇਹਨਾਂ ਨੂੰ ਸਭ ਸਿਖਾਵਾਂਗੇ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਗਿਆਨੀ ਸਾਹਿਬ ਆਓ ਜਰਾ।
ਯੂਨੀਅਨ ਜੈ ਸੰਘਰਸ਼। ਦੇਖੋ, ਸਭ ਤੋਂ ਪਹਿਲਾਂ ਤਾਂ ਇਹ ਆ ਵੀ ਸਾਡਾ ਅੱਜ ਮੰਤਰੀ ਸਾਹਿਬ ਨੇ ਬੜਾ ਕਲੋਜ਼ ਹੋ ਕੇ ਸਾਡੀ ਗੱਲਬਾਤ ਸੁਣੀ ਆ। ਉਹਦੇ ਵਿੱਚ ਅਸੀਂ ਬਹੁਤ ਉਹਨਾਂ ਦੇ ਧੰਨਵਾਦ ਕਰਦੇ ਹਾਂ, ਕਿਉਂਕਿ ਇਸ ਵੇਲੇ ਅਸੀਂ ਜਿਹੜਾ ਜ਼ਿਲ੍ਹਾ hoshiarpur ਹੀ ਸੱਦਿਆ ਸੀ ਤੇ ਇੱਕ ਜ਼ਿਲ੍ਹਾ ਅਸੀਂ ਹੋਰ ਸੱਦਿਆ ਸੀ, ਕਿਉਂਕਿ ਲਾਗੇ ਲਾਗੇ ਦੇ ਜਿਹੜੇ ਅਸੀਂ ਆ ਇਹ ਚੌਂਕੀਦਾਰ, ਜਿੰਨੇ ਚੌਂਕੀਦਾਰ ਆ ਓਨੇ ਪਿੰਡ ਆ। ਉਹਦੇ ਵਿੱਚ ਕੀ ਆ ਕਿ ਅਸੀਂ ਦੱਸਣਾ ਚਾਹੁੰਦੇ ਸੀ, ਬ੍ਰਹਮ ਸ਼ੰਕਰ ਜਿੰਪਾ ਮੰਤਰੀ ਆ, ਮਾਲ ਮੰਤਰੀ ਆ, ਇਹਨਾਂ ਨੇ ਸਾਡੀਆਂ ਮੀਟਿੰਗਾਂ ਵੀ ਅੱਗੇ ਕਰਵਾਈਆਂ ਉੱਥੇ ਚੰਡੀਗੜ੍ਹ ਦੇ ਵਿੱਚ। ਚਲੋ ਸਾਡੇ ਮਤਲਬ ਕਿ ਹੱਲ ਜਿਹੜੇ ਆ ਬਹਿ ਕੇ ਜਿਹੜੇ ਆ ਇੱਦਾਂ ਦੀਆਂ ਗੱਲਾਂ ਹੁੰਦੀਆਂ ਆ, ਪਰ ਅੱਜ ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਆ ਕਿ ਮਤਲਬ ਕਿ ਤੁਹਾਡੀਆਂ ਮੰਗਾਂ ਆ ਜਿਹੜੀਆਂ ਇਹ ਜਲਦ ਤੋਂ ਜਲਦ ਜਿਹੜੀਆਂ ਇਹ ਪੂਰੀਆਂ ਹੋ ਜਾਣ।
ਕੀ ਨਾਮ ਹੈ ਜੀ?
ਮੇਰਾ ਨਾਮ ਦੇਵੀਦਾਸ ਹੈ ਜੀ, ਮੈਂ ਪੰਜਾਬ ਦਾ ਜਨਰਲ ਸਕੱਤਰ ਚੌਂਕੀਦਾਰ ਯੂਨੀਅਨ ਦਾ ਆ। ਮੈਂ ਧੰਨਵਾਦ ਕਰਦਾ ਮੀਡੀਆ ਵਾਲਿਆਂ ਦਾ।
ਇਹ ਨਾ ਨੰਬਰ, ਇੱਕ ਮਿੰਟ।
ਇੱਕ ਵਾਰੀ ਇੱਧਰ ਨੂੰ ਖਿੱਚ ਲਿਓ।
ਇੱਧਰ ਨੂੰ ਆ ਰਿਹਾ, ਆ ਰਿਹਾ।
ਆ ਮਾਈ ਦਾ ਮੂੰਹ ਇੱਧਰ ਘੁਮਾ ਦੇ।
ਬੈਠੋ ਬੈਠੋ ਬੈਠੋ, ਕੋਈ ਗੱਲ ਨਹੀਂ।
ਜਿੰਨੇ ਵੀ ਭਰਾ ਨਾ ਸਾਰੇ ਥੱਲੇ ਬਹਿ ਜਾਓ, ਸਾਨੂੰ ਕਿਸੇ ਨੇ ਬੋਲਣਾ ਨਹੀਂ ਹੈਗਾ।
ਆਪਾਂ ਤੁਹਾਡੇ ਬਿਲਕੁਲ ਨਿਸ਼ਚਿੰਤ ਰਹੀਓ, ਤੁਹਾਡੇ ਨਾਲ ਹੈ।
ਉਹ ਭਰਾਵੋ,
ਮੇਰੇ ਵੱਲੋਂ ਬੇਫਿਕਰ ਰਹੋ। ਨੋ ਡਾਊਟ ਕਿ ਮੰਤਰਾਲਾ ਡਿਊਟੀ ਵੀ ਮੇਰੇ ਕੋਲ ਹੈ।
ਸਾਥੀਓ,
ਜਿੰਨੀ ਵਾਰੀ ਆਪਾਂ ਆਏ ਆ, ਮੈਂ ਤੁਹਾਡੀ
ਜਿੰਨੇ ਵੀ ਮੇਰੇ ਭਰਾ ਆ ਥੱਲੇ ਬੈਠਣ ਦੀ ਕਿਰਪਾਲਤਾ ਕਰੋ।
ਤੁਹਾਡੀ ਗੱਲ ਦੇ ਵਿੱਚ ਜਿਹੜੀਆਂ ਜ਼ਰੂਰੀ ਡਿਮਾਂਡ ਸੀਗੀਆਂ, ਜਿਹਦੇ ਵਿੱਚ ਸਾਨੂੰ ਕਿਸੇ ਡਿਪਾਰਟਮੈਂਟ ਕੋ ਬਾਕੀਆਂ ਕੋ ਨਹੀਂ ਜਾਣਾ ਪੈਂਦਾ।
ਮੈਨੂੰ ਕਹਿੰਦਾ ਉਹ ਲੱਖ ਯਾਰ।
ਮੰਤਰੀ ਸਾਹਿਬ ਦਾ ਵੀ, ਜਿਨ੍ਹਾਂ ਨੇ ਸਾਡੀ ਗਰੀਬਾਂ ਦੀ ਜਿਹੜੀ ਆ ਬੜੇ ਅੱਛੇ ਢੰਗ ਦੇ ਨਾਲ ਸਾਡੀ ਗੱਲ ਸੁਣਦੇ ਆ। ਮਹਾਰਾਜ ਸੱਚੇ ਪਾਤਸ਼ਾਹ।
ਬੈਠੋ ਬੈਠੋ ਬੈਠੋ, ਕੋਈ ਗੱਲ ਨਹੀਂ।
ਜਿੰਨੇ ਵੀ ਭਰਾ ਨਾ ਸਾਰੇ ਥੱਲੇ ਬਹਿ ਜਾਓ, ਸਾਨੂੰ ਕਿਸੇ ਨੇ ਬੋਲਣਾ ਨਹੀਂ ਹੈਗਾ।
ਆਪਾਂ ਤੁਹਾਡੇ ਬਿਲਕੁਲ ਨਿਸ਼ਚਿੰਤ ਰਹੀਓ, ਤੁਹਾਡੇ ਨਾਲ ਹੈ।
ਉਹ ਭਰਾਵੋ,
ਮੇਰੇ ਵੱਲੋਂ ਬੇਫਿਕਰ ਰਹੋ। ਨੋ ਡਾਊਟ ਕਿ ਮੰਤਰਾਲਾ ਡਿਊਟੀ ਵੀ ਮੇਰੇ ਕੋਲ ਹੈ।
ਸਾਥੀਓ,
ਜਿੰਨੀ ਵਾਰੀ ਆਪਾਂ ਆਏ ਆ, ਮੈਂ ਤੁਹਾਡੀ ਗੱਲ ਸੁਣਨਾ ਆ।
ਜਿੰਨੇ ਵੀ ਮੇਰੇ ਭਰਾ ਆ, ਥੱਲੇ ਬੈਠਣ ਦੀ ਕਿਰਪਾਲਤਾ ਕਰੋ।
ਮਾਈਕ ਕਿੱਥੇ ਆ?
ਤੁਹਾਡੀ ਗੱਲ ਦੇ ਵਿੱਚ ਜਿਹੜੀਆਂ ਜ਼ਰੂਰੀ ਡਿਮਾਂਡ ਸੀਗੀਆਂ, ਜਿਹਦੇ ਵਿੱਚ ਸਾਨੂੰ ਕਿਸੇ ਡਿਪਾਰਟਮੈਂਟ ਕੋ, ਬਾਕੀਆਂ ਕੋ ਨਹੀਂ ਜਾਣਾ ਪੈਂਦਾ।